ਮੁਰਦਾਬਾਦ ਮੁਰਦਾਬਾਦ ਐਸਐਚਓ ਡੇਰਾ ਮੁਰਦਾਬਾਦ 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 ਐਸਐਚਓ ਡੇਰਾ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ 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 ਐਸਐਚਓ ਡੇਰਾ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਇਦਾਂ ਵਾ ਕਿ ਸਾਡਾ ਬ੍ਰਦਰ ਇਨਾ ਪਹਿਲਾ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲੈਨ ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ ਚਾਹੇ ਤੇ ਸਰਕਾਰੀ ਗੋਲੀ ਬੰਦ ਕਰਨ ਨਸ਼ੇ ਤੇ ਆਪ ਵੇਚਣ ਦੇ ਨੇ ਨਸ਼ਾ ਬੰਦ ਹੋਊਗਾ ਤਾਂ ਕੋਈ ਨਸ਼ਾ ਲਾਊਗਾ ਕਿੱਥੋਂ ਵੀ ਇਹ ਕਿ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ ਜੇ ਸਰਕਾਰ ਹੀ ਸਾਰਾ ਕੁਝ ਕਰਾਉਣੀ ਜੇ ਸਰਕਾਰ ਚਾਵੇ ਤੇ ਕੁਝ ਵੀ ਕਰਾ ਸਕਦੀ ਉਹ ਪੰਜਾਂ ਦਹਾ ਦਿਨਾਂ ਦੀ ਖੇਡ ਨਹੀਂ ਕੋਈ ਦੋ ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ ਇਹਨਾਂ ਦੀ ਸਹੇਵ ਵਿੱਚ ਹੀ ਸਾਰਾ ਕੁਝ ਚੱਲਣ ਰਿਹਾ ਵਾ ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ ਚਾਹੇ ਜੂ ਕੋ ਕੁਝ ਬਰਾਮਦ ਹੋਇਆ ਵਾ ਤੇ ਸਾਨੂੰ ਸਬੂਤ ਦੇਣ ਝੂਠੇ ਕੇਸ ਦੇ ਵਿੱਚ ਇਹਨ ਜਿ ਦਿਤਾ ਵਾ ਇਹ ਐਨਾਂ ਨੇ ਸਾਨੂੰ ਇਹ ਦੱਸਿਆ ਵੀ ਪੀਸ ਸੈਂਟਰ ਚ ਭੇਜਣ ਲੱਗੇ ਉਤੋਂ ਇਹਨੇ ਵਿਗੜ ਕੇ ਆਉਣਾ ਉਤੋਂ ਸੁਧਰ ਕੇ ਥੋੜੀ ਆਉਣਾ ਜੇ ਸੁਧਾਰਨਾ ਚਾਹੇ ਤੇ ਸਰਕਾਰ ਸਭ ਕੁਝ ਹੀ ਕਰ ਸਕਦੀ ਹੈ ਇਹਨੂੰ ਫੜਿਆ ਕਿੱਥੋਂ ਗਿਆ ਹੈ ਫੜਿਆ ਇਥੇ ਡੇਰਾਬਾਬਨਾਨਾ ਹਸਪੀਟਲ ਤੋਂ ਫੜਿਆ ਗਿਆ ਜੀ ਗੋਲੀ ਲੈਣ ਆਇਆ ਸੀ ਗੋਲੀ ਲੈਣ ਆਇਆ ਸੀ ਲੈਨ ਚ ਲੱਗਾ ਸੀ ਜੀ ਸਰਕਾਰ ਨੇ ਕੋਦੇ ਆਪ ਚਾਲੂ ਕੀਤੀ ਤੇ ਉਹੀ ਤਾਂ ਹੀ ਕਹਿੰਦੇ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆ ਇਹੀ ਹੈ ਨਾ ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਨ ਨਸ਼ਿਆਂ ਦੀ ਲੈਨ ਚ ਤੇ ਇਹਨਾਂ ਪਾਇਆ ਵਾ ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾ ਦਿੰਦਾ ਹਾਂ ਜੀ ਚਾਹੁੰਦੇ ਜੇ ਕਿ ਜਿਹੜੇ ਹੌਸੈਂਟਰ ਦੀ ਗੋਲੀ ਵੀ ਫਿਰ ਇਹ ਵੀ ਬੰਦੂਗੀ ਹਾਂ ਜੀ ਹੋਣੀ ਚਾਹੀਦੀ ਹੈ ਜਰੂਰ ਹੋਣੀ ਚਾਹੀਦੀ ਹੈ ਜੀ ਜੀ ਬੀਐਨ ਜੀ ਅੱਜ ਪਰਚਾ ਹਾਂ ਜੀ ਤੇ ਜਿਹੜਾ ਪਰਚਾ ਬਣਿਆ ਉਹਦਾ ਕੱਟਿਆ ਜਾਵੇ ਵੀ ਜੋ ਵੀ ਉਹਨਾਂ ਇਨਸਾਫ ਬੰਦਾ ਮੇਲੇ ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ ਸਾਨੂੰ ਸਬੂਤ ਦਿੱਤਾ ਜਾਵੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁਟਣ ਦੇ ਹੈ ਜੀ ਗੱਲ ਇਹ ਹੋਈ ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਉਹਦੀ ਕੀ ਨਾਮ ਹੁੰਦਾ ਕੀ ਸਾਇਰ ਨੇ ਉਹ ਗੋਲੀ ਖਾਣ ਗਿਆ ਬੱਸ ਉੱਥੇ ਹੀ ਸਾਨੂੰ ਨਹੀਂ ਪਤਾ ਲੱਗਾ ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਉੱਥੇ ਮੁੰਡਾ ਚੁੱਕਿਆ ਗਿਆ ਵਾ ਸਾਨੂੰ ਕਿਹੇ ਗੱਲ ਦਾ ਨਹੀਂ ਪਤਾ ਲੱਗਦਾ ਤਨ ਦੱਸਿਆ ਵੀ ਨਹੀਂ ਹੈਗਾ ਉਸਨੇ ਬਾਅਦ ਚੋਂ ਤੁਹਾਡਾ ਮੁੰਡਾ ਇਹ ਚੁੱਕਿਆ ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਨੇ ਚੁੱਕਿਆ ਸਾਨੂੰ ਵੀ ਨਹੀਂ ਪਤਾ ਲੱਗਾ ਵੀ ਕੀ ਕੀਤਾ ਸਿਰਫ ਇੱਕ ਗੋਲੀ ਖਾਣ ਗਿਆ ਉਹਦੀ ਆਈਡੀ ਬਣੀ ਹੋਈ ਆ ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਹੀ ਗੋਲੀ ਖਾਣ ਗਿਆ ਬੱਸ ਕਿ ਪੁਲਿਸ ਸਟੇਸ਼ਨ ਆਇਆ ਇਹਨਾਂ ਤੁਹਾਨੂੰ ਕਿਹਾ ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ ਸਾਨੂੰ ਐਫਆਰ ਵੀ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਇਹੀ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ ਕੱਲ ਇਹ ਗੱਲ ਹੋਈ ਹੈ ਵੀ ਨਸ਼ਾ ਕੇਂਦਰ ਚ ਲੈਣੇ ਆ ਪਰ ਉੱਥੇ ਨਸ਼ਾ ਕੇਂਦਰ ਚ ਨਹੀਂ ਇਹ ਗੱਲ ਬੱਚ ਕੱਲ ਹੀ ਹੋਇਆ ਕੋ ਮੈਂ ਸਾਰੇ ਪਾਸੇ ਇਹ ਗੱਲ ਨਹੀਂ ਗਈ ਉੱਥੇ ਵਿੱਚ ਨਹੀਂ ਗਈ ਉੱਥੇ ਅਸੀਂ ਕਿੰਨੇ ਸੱਤ ਦਾ ਬੱਚਾ ਬਾਹਰ ਆਇਆ ਜਾਏ ਪਰ ਚਰਦ ਹੋ ਜਾਈ ਗਰੀਬ ਹੈਗਾ ਇੱਕ ਟੋਲਾ ਲਿਆ ਪਏ ਹਲਾਕਿੰਦਰ ਕੋ ਕਿਨਾ ਹੈ ਸਾਡੇ ਬੇਟਾ ਦਾ ਜਿੰਮਾ ਹੈ ਅਰਸ਼ਦੀਪ ਸਿੰਘ ਠੀਕ ਹੈ ਕੀ ਹੋਇਆ ਕਿ ਇਹ ਸਾਰਾ ਮਤਲਬ ਉਹ ਕਰੋ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ ਮੈਂ ਦਵਾਈ ਲੈਵਾਂ ਆਪਣੀ ਰੋਜ਼ ਆਉਂਦਾ ਸੀ ਡੇਰਾ ਪਪਾ ਨਾਨਕ ਤੇ ਗੋਲੀ ਲੈਣ ਗਿਆ ਲੈਣ ਚ ਲੱਗਾ ਇਹਨਾਂ ਨੇ ਫੜ ਲਿਆ ਆ ਹਨੂ ਸਾਰੀ ਦਿਹਾੜੀ ਕੋਈ ਪਤਾ ਨਹੀਂ 7:30 ਵਜੇ ਇਹਨਾਂ ਨੇ ਫੋਨ ਕੀਤਾ ਕੋਈ ਸੁਵਾਲਿਆ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਨੇ ਫੜਿਆ ਆ ਇਹ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨਸੇ ਫਿਰਦੇ ਰਿਹਾ ਕੋਈ ਪਤਾ ਨਹੀਂ ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਇਹੀ ਕੋਲੋਂ ਪਾ ਕੇ ਕਿਸ ਲੈਕ ਪਿੰਦਾ ਫੜਿਆ ਗਿਆ ਮੜੀਆਂ ਦੇ ਵਿੱਚ ਤੁਹਾਡੀ ਅੰਦਰ ਗੱਲ ਹੋਈ ਕਿਸ ਨੇ ਸੁਣੀ ਨਹੀਂ ਗੱਲ ਸਾਡੀ ਸਾਹਿਬ ਗੱਲ ਸੁਣੀ ਨਹੀਂ ਹਾਂਜੀ ਨਹੀਂ ਸੁਣੀ ਗੱਲ ਤੇ ਹੁਣ ਤੁਸੀਂ ਕੀ ਸੁਣੀ ਆਂ ਅਸੀਂ ਕਹਿੰਦੇ ਆ ਕਿ ਸਾਡੇ ਨਾਲ ਤੱਕੀਛਾਈ ਨਾ ਕਰੋ ਅਸੀਂ ਗਰੀਬ ਲੋਕ ਆ ਜਿਹੇ ਇੰਨੇ ਸਮੈਕਾ ਪੀਣ ਜੋਗੇ ਹੋਂ ਤਾਂ ਹੀ ਕਿਹੇ ਦਾ ਘਰ ਦਾ ਕਰਕੇ ਗੁਜ਼ਾਰਾ ਹਰੇ ਬੇਟੇ ਬਿਆਰਾ ਕਲਦਾ ਟਾਈਮ ਪਾਸੇ ਪਾਪਾ ਇਹਨਾਂ ਦੀ ਲਾਤ ਟੁੱਟੀ ਜੇ ਖਰਚਾ ਟੜ ਕੇ ਦਿਹਾੜੀ ਲਾ ਕੇ ਘਰ ਲਿਆ ਕੇ ਹਨੂੰ ਦਿੰਦਾ ਬੋਲੀ ਸਰਕਾਰੀ ਕਹਿੰਦਾ ਆ ਅਸੀਂ ਉਹ ਨਸ਼ਾ ਕਰਤਾ ਆ ਇਹ ਮਾੜਾ ਮੋਟਾ ਵੀ ਇਹੀ ਗੋਲੀ ਗਾਲੀ ਖਾਂਦਾ ਹੀ ਹੈ ਜਿਹਨਾਂ ਦੀ ਸੈਂਟਰ ਤੇ ਲੱਗੀ ਹੈ ਕਹਿੰਦੇ ਕਿ ਉਦਾਂ ਨਹੀਂ ਕੰਮ ਹੁੰਦਾ ਇਹ ਜਿਹੜੀ ਗੋਲੀ ਲੱਗੀ ਹੈ ਇਹ ਤੁਹਾਨੂੰ ਲੱਗਦਾ ਠੀਕ ਹੈ ਜਾਂ ਇਹ ਹਟਣੀ ਚਾਹੀਦੀ ਹੈ ਵੀ ਇਹ ਵੀ ਹਟ ਨਹੀਂ ਚਾਹੀਦੀ ਇਹ ਵੀ ਹਟ ਨਹੀਂ ਚਾਹੀਦੀ ਆ ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ ਸਾਨੂੰ ਇਹ ਮਨਜ਼ੂਰ ਆ ਇਹ ਸੈਂਟਰ ਵਾਲੇ ਨੂੰ ਨਸ਼ਾ ਹਟਾਉਣ ਵਾਸਤੇ ਨਸ਼ਾ ਦਿੱਤਾ ਜਾਂਦਾ ਹਾਂਜੀ ਰਾਜੋ ਥਾਣਾ ਦੇਰਾ ਬਾਬਾ ਨਾਨਕ ਕੋਲ ਕਿਤਾ ਗਿਆ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਹੈ ਜੀ ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਾਂਚ ਸ਼ਰਾਬ ਪੀਣ ਦੇ ਆਦੀ ਹੀ ਖਟਿਆਲੇ ਪਿੰਡ ਸ਼ਰਾਬ ਪੀਣਗੇ ਉੱਥੋਂ ਨਾਲ ਬੋਤਲ ਸ਼ਰਾਬ ਲਈ ਆ ਉਹ ਚੋਂ ਨਾਲ ਅੱਧੀ ਪੀਤੀ ਤੱਦੀ ਉਹਨਾਂ ਦੇ ਕੋਲ ਹੀ ਉਹਨਾਂ ਨੂੰ ਉੱਥੋਂ ਚੁੱਕ ਲਿਆ ਉਹਨਾਂ ਤੋਂ 19 ਬੋਤਲਾਂ ਸ਼ਰਾਬ ਦੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ ਚ ਸ਼ਰਾਬ ਵੇਚਦੇ ਨੇ ਰੋਜ਼ ਸ਼ਰਾਬ ਵਕੰਡੀ ਆ ਖਟਿਆਲੇ ਡੇਲੀ ਵਿਕਦੀ ਜੇ ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ ਉਨੂੰ ਹਸਪਤਾਲੋਂ ਗੋਲੀਖਾਨ ਆਏ ਨੂੰ ਚੁੱਕ ਲਿਆ ਜਿੱਥੇ ਉਹਦੇ ਤੇ ਸਮੈਗ ਦਾ ਪਰਚਾ ਦਿੱਤਾ ਜੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੂੰ ਉਹਨਾਂ ਨੂੰ ਕੁਛ ਨਹੀਂ ਆਂਦੇ ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਨੇ ਇਦਾਂ ਨਸ਼ਾ ਨਹੀਂ ਮੁਕਣਾ ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁਕਣਾ ਜੀ ਅਸੀਂ ਇਹੋ ਅਰਜ਼ ਕਰਨੇ ਪੁਲਿਸ ਪ੍ਰਸ਼ਾਸਨ ਨੂੰ ਇਹ ਤੱਕਾ ਲੋਕਾਂ ਨਾਲ ਲਾ ਕਰਨ ਜੇ ਇਹ ਤੱਕਾ ਕਰਨੋਂ ਨਾ ਹਟੇ ਤਾਂ ਹੀ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਵੱਧ ਤੋਂ ਤਕੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲਗਾਤੇ ਜਿਹੜੀ ਸਰਕਾਰ ਵੱਲੋਂ ਜਿਹੜੀ ਗੋਲੀ ਇੱਥੋਂ ਆਪਾਂ ਦਿੱਤੀ ਜਾਂਦੀ ਹੈ ਜੀ ਖਾਸ ਕਰਕੇ ਜਿਹਨਾਂ ਨਸ਼ੇੜੀ ਨੇ ਹਾਂਜੀ ਤੇ ਇੱਕੀ ਉੱਤੇ ਉਹ ਗੋਲੀ ਦਾ ਕੋ ਪਰਚਾ ਪਿਆ ਜਾਂ ਹੋਰ ਕੀ ਮਾਮਲਾ ਨਹੀਂ ਜੀ ਉਹ ਗੋਲੀ ਦਾ ਨਹੀਂ ਪਿਆ ਉਹਨਾਂ ਨੇ ਕੋਈ ਪੰਨੀ ਪੁੰਨੀ ਲਿਖੀ ਆ ਤਾਂ ਦਾ ਨੋਟ ਲਿਖਿਆ ਲੈਟਰ ਲਿਖਿਆ ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈ ਕੀ ਇਹਨਾਂ ਪੀਲੀ ਆ ਇਦਾਂ ਦਾ ਕੁਝ ਲਿਖਿਆ ਪਰਚੇ ਦਾ ਐਫ ਤੇ ਗੋਲੀ ਦਾ ਕੋਈ ਨਹੀਂਗਾ ਉਥੋਂ ਲੈਣ ਚ ਲੱਗਿਆ ਨੂੰ ਕੱਢਿਆ ਉਹਨਾਂ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਸ ਬੰਦੀ ਗੱਲ ਕੀਤੀ ਭਈ ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ ਪੁਲਿਸ ਪ੍ਰਸ਼ਾਸਨ ਇੱਥੇ ਹੈ ਕੋਈ ਨਹੀਂ ਘਮ ਦਸੀਏ ਸਟਾਫ ਗਏ ਨੇ ਤੁਹਾਡੀ ਅਗਲੀ ਜਿਹੜੀ ਰਣਨੀਤੀ ਹੈ ਅਗਲੀ ਰਣਨੀਤੀ ਫੇਰਾ ਹੀ ਇੱਕ ਲੀਕੇ ਨਾਲ ਕਰਾ ਐਲਾਨ ਵੱਡੇ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ ਜਾਂ ਥਾਣੇ ਦਾ ਘਰਾਉ ਕਰਾਂਗੇ ਜਾਂ ਕੋ ਹੋਰ ਮਸਲਾ ਤਕੜਾ ਕਰਾਂਗੇ ਇਹ ਗੱਲ ਦਾ ਭਾਵ ਕਿ ਜਿਹੜੇ ਮગરਮਛਨ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਜਿਹੜੀਆਂ ਮੱਛੀਆਂ ਨੂੰ ਫੜਿਆ ਜਾ ਰਿਹਾ ਉਹ ਜਿਹੜੀਆਂ ਅੱਗੇ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਣ ਡਿਆ ਤੇ ਮગરਮਛਾ ਨੂੰ ਬਚਾਇਆ ਜਾਣ ਡਿਆ ਉਹ ਪਹਿਲਾਂ ਗੋਲੀਆਂ ਉਹ ਪਹਿਲਾਂ ਇਹ ਨਸ਼ੇ ਤੇ ਲੱਗੇ ਨੇ ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਜਾਂ ਗੋਲੀ ਬੰਦੀ ਕਰਦ ਰਸਤਾਲ ਚ ਹੋਣੀ ਆਪੇ ਮਸਲਾ ਮੁੱਕ ਜੇ ਅੱਜ ਕਰਾਓਗੇ ਤਾਂ ਹੀ ਤੇ ਉਹਦੇ ਸਬੰਧ ਵਿੱਚ ਤੁਹਾਡਾ ਕੀ ਵਰਜਨ ਲਿਖੀਏ ਤੁਸੀਂ ਇੱਥੇ ਹੀ ਲਿਖੋ ਲਿਖ ਦਿਓ ਜੀ ਕੀ ਲਿਖੀਏ ਸਰ ਜਿਹੜੇ ਬੰਦੇ ਆਪਣੇ ਗੋਲੀ ਲੈ ਕੇ ਨਾ ਹਸਪਤਾਲੋਂ ਉਹਦੀ ਕਾਰਬਨ ਪੇਪਰ ਲਾ ਕੇ ਤੇ ਉਹਦਾ ਇੱਤੂਆ ਜਿਹੜਾ ਅੰਦਰ ਆਪਣੇ ਮਗਾਉਦੇ ਆ ਉਹਨਾਂ ਨੂੰ ਕਾਬੂ ਕੀਤਾ ਸੀ ਕਾਬੂ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ 에 ਦਾਖਲ ਕਰਾਉਣਾ ਸੀ ਓਕੇ ਤੇ ਜੱਜ ਸਾਹਿਬ ਨੂੰ ਦਿਖਾ ਦਿੱਤੀ ਪਰ ਜੱਜ ਸਾਹਿਬ ਨੇ ਨਾਮ ਮਨਜ਼ੂਰ ਕਰਕੇ ਉਹਨਾਂ ਨੂੰ ਜੇਲ੍ਹ ਭੇਜਤਾ ਜੇਲ੍ਹ ਜਿਹੜਾ ਉਹ ਜੇਲ੍ਹ ਵਾਲੇ ਹਸਪਤਾਲ ਚ ਭੇਜਤਾ ਤੇ ਵੀ ਇਹ ਬੰਦੇ ਜਿਹੜੇ ਸੀ ਨਾ ਹਾਂ ਹਾਂ ਹਸਪਤਾਲੋਂ ਗੋਲੀ ਲੈ ਕੇ ਪੇਪਰ ਦੇ ਉੱਤੇ ਲਾ ਕੇ ਤੇ ਉਹ ਪੀਂਦੇ ਸੀ ਹਾਂ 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 ਤੇ ਇਹਨਾਂ ਨੂੰ ਉਹ ਨਸ਼ਾ ਛਡਾਉਣ ਵਾਸਤੇ ਇਹਨਾਂ ਨੂੰ ਇਹਨਾਂ ਦਾ ਮਗਧਮਾ ਜਿਹੜਾ ਸੀ ਉਹ ਚਿੱਟਾ ਪੀਣ ਦਾ ਦਰਜ ਕਰਕੇ ਦਾ ਆਪਣੀ ਗੋਲੀ ਪੀਣ ਦਾ ਦਰਜ ਕਰਕੇ ਤੇ ਇਹਨਾਂ ਨੂੰ ਜਿਹੜਾ ਸੀ ਸਿਵਲ ਹਸਪਤਲ ਬਟਾਲੇ ਟਰੀਟਮੈਂਟ ਕਰਾਉਣਾ ਸੀ ਪਰ ਜੱਜ ਸਾਹਿਬ ਨੇ ਜਿਹੜਾ ਵਾ ਟਰੀਟਮੈਂਟ ਜਿਹੜਾ ਸਿਵਲ ਹਸਪਤਲ ਬਟਾਲੇ ਕਰਾਉਣ ਦੀ ਬਜਾਏ ਜੇਲ੍ਹ ਵਾਲੇ ਹਸਪਤਲ ਭੇਜਤਾ